ਟਿਵਾਣਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਿਵਾਣਾ ਸਾਹਿਬ, ਕੱਲ ਸਮਾਗਮ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ, ਕਿਹੜੇ ਕਿਹੜੇ ਸਮਾਗਮ ਰੱਖੇ, ਕਿਹੜੇ ਕਿਹੜੇ ਬੁਲਾਰੇ ਆ ਰਹੇ ਨੇ, ਕੀ ਸਮਾਗਮ ਨੇ?
ਕੱਲ ਜੋ ਅਸੀਂ ਸਮਾਗਮ ਕਰ ਰਹੇ ਹਾਂ, ਉਹ ਵੈਸੇ ਬੀਤੇ 30-35 ਸਾਲਾਂ ਤੋਂ ਇਹ ਰੈਗੂਲਰ ਅਸੀਂ ਕਰਦੇ ਆ ਰਹੇ ਹਾਂ। 12 ਫਰਵਰੀ ਨੂੰ ਮਾਨ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ ਸੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਜਨਮ ਦਿਹਾੜੇ ਦੀ। ਲੇਕਿਨ ਕੱਲ ਜਿਹੜਾ ਇੱਕ ਵਿਸ਼ੇਸ਼ ਮਹੱਤਵ ਕੱਲ ਦੇ ਦਿਹਾੜੇ ਦਾ, ਉਹ ਇਹ ਹੈ ਕਿ ਕੱਲ ਨੂੰ ਸਾਡੇ ਭਗਤ ਰਵਿਦਾਸ ਜੀ ਦਾ ਵੀ ਜਨਮ ਦਿਹਾੜਾ ਹੈ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦਾ ਜਨਮ ਦਿਹਾੜਾ ਹੈ। ਇਸ ਲਈ ਇਹ ਦੋ ਵੱਡੀਆਂ ਮਹਾਨ ਸ਼ਖਸੀਅਤਾਂ ਦਾ ਜਿਹੜਾ ਜਨਮ ਦਿਹਾੜਾ ਇਕੱਠਾ ਆਇਆ ਹੈ, ਅਸੀਂ ਇਸ ਨੂੰ ਇਸੇ ਕਰਕੇ ਇਹ ਜਿਹੜਾ ਹਲੀਮੀ ਰਾਜ ਦੇ ਮੁੱਖ ਰੱਖ ਕੇ ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਨੇ ਖਾਲਸਾ ਰਾਜ ਦਾ ਕੀਤਾ ਹੈ, ਉਹ ਦੋਨਾਂ ਦੀ ਸੋਚ ਨੂੰ ਰੱਬ ਰੱਖ ਕੇ ਅਸੀਂ ਇਹਨੂੰ ਸਾਂਝੇ ਤੌਰ ਤੇ ਇਸ ਦਿਨ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਤੇ ਸਾਰੇ ਮੁਲਕ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਵਰਗਾਂ ਨੂੰ ਅਸੀਂ ਇਸੇ ਕਰਕੇ ਸੱਦਾ ਦਿੱਤਾ ਕਿਉਂਕਿ ਭਗਤ ਰਵਿਦਾਸ ਜੀ ਦੀ ਬਹੁਤ ਵੱਡੀ ਮਨੁੱਖਤਾ ਨੂੰ, ਬਰਾਬਰਤਾ ਦੀ ਸੋਚ ਵਾਸਤੇ, ਗਰੀਬਾਂ ਦੇ ਹੱਕ ਵਿੱਚ, ਜ਼ਬਰ ਜ਼ੁਲਮ ਦੇ ਵਿਰੁੱਧ ਉਹਨਾਂ ਦੀ ਬਹੁਤ ਵੱਡੀ ਇਸ ਤਰ੍ਹਾਂ ਉਹਨਾਂ ਦੀ ਰਹੀ ਹੈ ਬੀਤੇ ਸਮੇਂ ਵਿੱਚ। ਇਸ ਲਈ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਜਨਮ ਦਿਨ ਦੀ ਵਧਾਈ ਦੇਣ ਵਾਸਤੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਜਨਮ ਦਿਹਾੜੇ ਦੀ ਸਿੱਖ ਕੌਮ ਨੂੰ ਵਧਾਈ ਦੇਣ ਵਾਸਤੇ ਅਤੇ ਦੋਨਾਂ ਜਿਹੜੀਆਂ ਸ਼ਖਸੀਅਤਾਂ, ਮਹਾਨ ਸ਼ਖਸੀਅਤਾਂ, ਉਹਨਾਂ ਵੱਲੋਂ ਪਾਏ ਪੂਰਨਿਆਂ ਉੱਤੇ ਅੱਗੇ ਕੌਮ ਵੱਲੋਂ ਸਮੂਹਿਕ ਤੌਰ ਤੇ, ਸਾਂਝੇ ਤੌਰ ਤੇ ਚੱਲਣ ਵਾਸਤੇ ਇਸ ਦਿਨ ਨੂੰ ਅਸੀਂ ਅੱਗੇ ਲਿਜਾ ਰਹੇ ਹਾਂ। ਕੱਲ੍ਹ ਨੂੰ ਬਹੁਤ ਵੱਡਾ ਮਹੱਤਵ ਦੇਣਾ ਹੈ। ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਇਹਨਾਂ ਦੋਨਾਂ ਮਹਾਨ ਸ਼ਖਸੀਅਤਾਂ ਦੇ ਜੋ ਸਾਨੂੰ ਅਗਵਾਈ ਦਿੱਤੀ ਹੈ, ਆਪੋ ਆਪਣੇ ਵਿਚਾਰਾਂ ਰਾਹੀਂ, ਖਿਆਲਾਂ ਰਾਹੀਂ, ਸੰਘਰਸ਼ ਰਾਹੀਂ, ਉਹ 'ਤੇ ਸਾਰੀ ਕੌਮ ਨੂੰ, ਸਾਰੀ ਮਨੁੱਖਤਾ ਨੂੰ ਚੱਲਣ ਦਾ ਬਲ ਬੁੱਧੀ ਬਖਸ਼ਣ, ਤਾਂ ਕਿ ਸਾਡੀ ਸਿੱਖ ਕੌਮ ਹੈ, ਜੋ ਉਹਨਾਂ ਤੇ ਜ਼ਬਰ ਜ਼ੁਲਮ, ਜੋ ਬੇਇਨਸਾਫੀਆਂ ਹੋ ਰਹੀਆਂ, ਪੰਜਾਬ ਸੂਬੇ ਨਾਲ ਹੋ ਰਹੀਆਂ, ਉਹਨਾਂ ਨੂੰ ਸਾਰੀ ਸਿੱਖ ਕੌਮ ਇਕੱਠੀ ਹੋ ਕੇ ਮਸਲੇ ਹੱਲ ਕਰਵਾ ਸਕੇ ਤੇ ਅੱਗੇ ਇਸ ਮਨੁੱਖਤਾ ਦੀ ਸੇਵਾ ਕਰ ਸਕੇ।
ਟਿਵਾਣਾ ਸਾਹਿਬ, ਗੱਲ ਕਰਦੇ ਹਾਂ ਅੱਜ ਪੰਜਾਬ ਦੇ ਹਾਲਾਤ ਦੀ ਗੱਲ ਕਰਦੇ ਹਾਂ ਕਿ ਜਿਹੜਾ ਕਤਲੇਆਮ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਕਿਵੇਂ ਦੇਖਦੇ ਹੋ ਪੰਜਾਬ ਦੇ?
ਇਹ ਲਾਅ ਐਂਡ ਆਰਡਰ ਦੀ ਗੱਲ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਕੋਲ ਕੋਈ ਤਜਰਬਾ ਨਹੀਂ ਹੈ। ਸਭ ਬੇਸ਼ੱਕ ਦੀ ਇਹ 92 ਐਮਐਲਏ ਜਿੱਤੇ ਨੇ, ਪਰ ਇਹਨਾਂ ਕੋਲ ਨਾ ਤਜਰਬਾ ਹੋਣ ਦੇ ਕਾਰਨ ਤੇ ਇਹਨਾਂ ਦੀ ਜਿਹੜੀ ਸਿਆਸੀ ਅਪਰੋਚ ਹੈ, ਉਹ ਸਹੀ ਦਿਸ਼ਾ ਵੱਲ ਸਹੀ ਢੰਗ ਨਾਲ ਨਾ ਲੱਗਣ ਕਾਰਨ ਇਹ ਸਾਰੀਆਂ ਕਮੀਆਂ ਆ ਰਹੀਆਂ। ਤਾਂ ਹੀ ਇਹ ਸਮਗਲਿੰਗ, ਆਪਣੀ ਨਸ਼ਿਆਂ ਦਾ ਰੁਝਾਨ ਤੇ ਹੋਰ ਜਿਹੜੀਆਂ ਬੈਡ ਵਿਲਜ਼ ਹੈ, ਉਹ ਵੱਧ ਰਹੀਆਂ ਇਸੇ ਕਰਕੇ, ਕਿਉਂਕਿ ਇਹਨਾਂ ਦਾ ਸਿਰਫ ਆਪਣੇ ਪੈਸੇ ਬਣਾਉਣ, ਰਾਜ ਭਾਗ ਵੱਲ ਇਹਨਾਂ ਦਾ ਘੱਟ ਧਿਆਨ ਆ ਸਾਰੇ ਐਮਐਲਏ ਮਿਨਿਸਟਰਾਂ ਦਾ। ਇਹ ਸਾਰੇ ਹੀ ਲਾਅ ਐਂਡ ਆਰਡਰ ਦੀ ਸਥਿਤੀ ਇਸੇ ਕਰਕੇ ਖਰਾਬ ਹੈ, ਕਿਉਂਕਿ ਇਹਨਾਂ ਦੀ ਜਿਹੜੀ ਮਿਸ਼ਨ ਹੈ, ਉਹ ਪੰਜਾਬ ਦੀ, ਸੂਬੇ ਦੀ, ਪੰਜਾਬੀਆਂ ਦੀ, ਸਿੱਖ ਕੌਮ ਦੀ ਜਾਂ ਹੋਰ ਵਰਗਾਂ ਦੇ ਜਿਹੜੇ ਮਸਲੇ ਹੱਲ ਕਰਨ ਦੀ ਬਜਾਏ ਆਪਣੇ ਘਰਾਂ ਨੂੰ ਭਰਨ ਤੇ ਲੱਗੇ ਨੇ। ਇਸੇ ਕਰਕੇ ਉੱਥੇ ਵੀ ਦਿੱਲੀ ਵਿੱਚ ਵੀ ਫੇਲ ਹੋਏ ਨੇ, ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਵੀ ਇਹ ਫੇਲ ਹੋਣਗੇ, ਕਿਉਂਕਿ ਇਹਨਾਂ ਦੀ ਜਿਹੜੀ ਤਜਰਬੇ ਦੀ ਘਾਟ ਕਾਰਨ ਇਹ ਪੰਜਾਬੀਆਂ ਤੇ ਪੰਜਾਬ ਨੂੰ ਕੁਝ ਨਹੀਂ ਦੇ ਸਕੇ। ਇਹ ਫੇਲ ਸਾਬਤ ਹੋ ਚੁੱਕੀ ਹੈ ਸਰਕਾਰ।
ਹਾਂ, ਜਿਹੜੀ ਦਿੱਲੀ ਦੀ ਜਿੱਤ ਹੋਈ ਆ, ਉਹ ਕਿਵੇਂ ਦੇਖਦੇ ਹੋ ਜੀ ਜਿੱਤ ਨੂੰ ਜੀ ਭਾਜਪਾ?
ਦਿੱਲੀ ਦੀ ਜਿੱਤ ਆਮ ਆਦਮੀ ਪਾਰਟੀ ਹਾਰ ਗਈ ਹੈ, BJP RSS ਜਿੱਤ ਗਈ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਮਹਿਸੂਸ ਕਰਦਾ ਹੈ ਕਿ BJP, RSS, Aam Aadmi party ਵਿੱਚ ਕੋਈ ਫਰਕ ਨਹੀਂ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਖੜ੍ਹੀ RSS ਨੇ ਕੀਤੀ ਸੀ ਆਪਣੀ B team ਦੇ ਤੌਰ 'ਤੇ, ਤਾਂ ਕਿ ਕਿਸੇ ਸਮੇਂ ਵੀ ਆਪਣੇ ਜਿਹੜੇ ਗੁੱਝੇ ਮਕਸਦ ਹੈ, ਜੋ ਸਮਾਜ ਵਿਰੋਧੀ ਇਹਨਾਂ ਦੀ ਗੱਲਾਂ ਹੈ, ਜੋ ਕੱਟੜਤਾ ਹੈ, ਉਹਨਾਂ ਪੂਰਨ ਕਰਨ ਵਾਸਤੇ ਜੇ ਕਿਸੇ ਟਾਈਮ ਲੋੜ ਪਵੇ, ਇਹਨੂੰ ਬਤੌਰ ਸਿਸਟਰ ਕੰਸਰਨ ਦੇ ਆਮ ਆਦਮੀ ਪਾਰਟੀ ਨੂੰ ਵਰਤਿਆ ਜਾ ਸਕੇ। ਇਹ ਵਰਤਦੇ ਵੀ ਆ ਰਹੇ ਨੇ। ਭਾਵੇਂ BJP ਜਿੱਤ ਗਈ ਹੈ ਜਾਂ RSS ਜਿੱਤ ਗਈ ਹੈ, ਜੇ ਇਹ ਵੀ ਜਿੱਤ ਜਾਂਦੇ ਕੋਈ ਫਰਕ ਨਹੀਂ ਸੀ ਪੈਣਾ, ਕਿਉਂਕਿ ਇਹਨਾਂ ਨੇ ਵੀ ਉੱਥੇ ਜਿਹੜਾ ਕੰਮ ਹੈ ਕੋਈ ਜ਼ਿਆਦਾ ਵਧੀਆ ਨਹੀਂ ਕੀਤੇ, ਲੋਕਾਂ ਨੇ ਇਹਨਾਂ ਨੂੰ ਨਕਾਰਤਾ ਹੈ। ਇਹ ਜਿਹੜੀ BJP ਜਿੱਤੀ ਹੈ, ਉਹ BJP ਦੇ ਹੱਕ ਵਿੱਚ ਫਤਵਾ ਨਹੀਂ ਹੈ। ਉਹ ਲੋਕਾਂ ਨੇ ਇਹਨੂੰ ਰਿਜੈਕਟ ਕਰਨਾ ਸੀ, ਉਹਨਾਂ ਵਾਸਤੇ ਬਦਲ BJP ਬਣ ਗਿਆ। ਲੇਕਿਨ ਦੋਏ BJP ਤੇ RSS ਜੋ ਕੱਟੜਤਾ ਦੀ ਸੂਚਕ ਨੇ, ਦੋਏ RSS ਦੀਆਂ ਸ਼ਾਖਾਵਾਂ ਨੇ, ਇਹ ਪੰਜਾਬ ਦਾ, ਇੰਡੀਆ ਦਾ, ਹੋਰ ਸੂਬਿਆਂ ਦਾ, ਮਨੁੱਖਤਾ ਦਾ ਕੋਈ ਭਲਾ ਨਹੀਂ ਕਰ ਸਕਣਗੇ। ਆਉਣ ਵਾਲੇ ਸਮੇਂ ਵਿੱਚ ਸਮੁੱਚੇ ਇੰਡੀਅਨ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਰਲ ਕੇ ਇਹਨਾਂ ਜਿਹੜੀ ਕੱਟੜਵਾਦੀ ਪਾਰਟੀਆਂ ਜਿਹੜੀਆਂ ਹਿੰਦੂਤਵ ਸੋਚ ਨੂੰ ਲਾਗੂ ਕਰ ਰਹੀਆਂ, ਕਿਉਂਕਿ ਇੰਡੀਆ ਇੱਕ ਜਮਹੂਰੀਅਤ ਪਸੰਦ ਮੁਲਕ ਹੈ। ਇੱਥੇ ਅਨੇਕਾਂ ਧਰਮ, ਵਰਗ, ਫਿਰਕੇ ਰਹਿੰਦੇ ਨੇ, ਅਨੇਕਾਂ ਕੌਮਾਂ ਰਹਿੰਦੀਆਂ ਨੇ, ਅਨੇਕਾਂ ਭਾਸ਼ਾਵਾਂ, ਅਨੇਕਾਂ ਪਹਿਰਾਵੇ ਨੇ, ਅਨੇਕਾਂ ਸੱਭਿਆਚਾਰ ਨੇ। ਜੋ ਉਹੀ ਇੱਥੇ ਹੁਕਮਰਾਨ ਕਾਮਯਾਬ ਹੋ ਸਕਦਾ ਹੈ ਜੋ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਸਾਰਿਆਂ ਦੀ ਗੱਲ ਨੂੰ ਸਤਿਕਾਰ ਨਾਲ ਲਾਗੂ ਕਰੇ, ਸਾਰਿਆਂ ਦਾ ਰਿਸਪੈਕਟ ਨੂੰ ਕਾਇਮ ਰੱਖੇ। ਲੇਕਿਨ ਇਹ ਕੱਟੜਵਾਦਾਂ ਨੂੰ ਇਹ ਆਮ ਆਦਮੀ ਪਾਰਟੀ ਵੀ, BJP, RSS ਸਾਰੀ ਕੱਟੜਵਾਦੀ ਨੂੰ ਸੋਚ ਨੂੰ ਉਭਾਰ ਰਹੀ ਹੈ। ਉਹਦੇ ਨਾਲ ਕਦੇ ਵੀ ਇੱਥੇ ਅਮਨ ਤੇ ਚੈਨ, ਜਮਹੂਰੀਅਤ ਕਾਇਮ ਨਹੀਂ ਰਹਿ ਸਕਦੀ। ਇਹ ਹਾਲਾਤ ਹੋਰ ਵੀ ਖਰਾਬ ਹੋਣਗੇ ਆਉਣ ਵਾਲੇ ਸਮੇਂ ਵਿੱਚ। ਬੇਸ਼ੱਕ ਦੀ ਆਪਣੇ TV ਚੈਨਲਾਂ 'ਤੇ ਜਾਂ ਆਪਣੇ ਮੀਡੀਆ 'ਤੇ ਆਪਣੀਆਂ ਕਾਮਯਾਬੀਆਂ ਦੇ ਸ਼ੋਲੇ ਗਾਈ ਜਾਣ, ਅਸਲੀਅਤ ਵਿੱਚ ਇੱਥੋਂ ਦੇ ਜਿਹੜੇ ਲੋਕ ਨੇ, ਨਿਵਾਸੀ ਨੇ, ਉਹ ਮਹਿੰਗਾਈ ਕਾਰਨ, ਬੇਰੁਜ਼ਗਾਰੀ ਕਾਰਨ ਤੇ ਕਰਪਸ਼ਨ ਕਾਰਨ, ਨਸ਼ੀਲੀਆਂ ਵਸਤਾਂ ਦੇ ਵਧਣ ਦੇ ਕਾਰਨ ਸਾਰੀ ਕੌਮ, ਸਾਰੇ ਨਿਵਾਸੀ ਔਖੇ ਨੇ। ਇਹ ਪ੍ਰਬੰਧ ਸਹੀ ਤਰੀਕੇ ਨਾਲ ਦੇ ਨਹੀਂ ਸਕੇ, ਮਨੁੱਖਤਾ ਦਾ ਕੋਈ ਭਲਾ ਨਹੀਂ ਕਰ ਸਕੇ। ਆਉਣ ਵਾਲੇ ਸਮੇਂ ਵਿੱਚ ਸਾਰੇ ਇੰਡੀਅਨ ਨਿਵਾਸੀਆਂ ਨੂੰ ਚਾਹੀਦਾ ਹੈ ਕਿ ਉਹ ਚੰਗੇ ਬੰਦਿਆਂ ਨੂੰ ਦੇਖ ਕੇ ਅੱਗੇ ਲਿਆਉਣ, ਤਾਂ ਕਿ ਇੱਥੇ ਰਾਜ ਭਾਗ ਵਧੀਆ ਹੋ ਸਕੇ, ਅਮਨ ਚੈਨ ਕਾਇਮ ਹੋ ਸਕੇ। ਅਸੀਂ ਤਾਂ ਕੱਲ੍ਹ ਦੇ ਦਿਹਾੜੇ ਦੇ ਵਾਸਤੇ ਬੇਨਤੀ ਕਰਾਂਗੇ ਸਾਰੀਆਂ ਕੌਮਾਂ ਨੂੰ, ਸਾਰੇ ਵਰਗਾਂ ਨੂੰ, ਜਿਹੜਾ ਇਹ ਖਾਲਿਸਤਾਨ ਦਾ ਨਾਮ ਜਿਹੜਾ ਚੱਲਿਆ ਸਾਡੇ ਖਾਲਸਾ ਰਾਜ ਦਾ ਰੂਪਾਂਤਰ ਰੂਪ, ਦੂਸਰਾ ਰੂਪ, ਉਹਦੇ ਵਿੱਚ ਸਾਰੇ ਧਰਮਾਂ, ਕੌਮਾਂ, ਵਰਗਾਂ ਨੂੰ ਅਸੀਂ ਬਰਾਬਰ ਦਾ ਰਾਜ ਦੇਵਾਂਗੇ। ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਹਾਂ। ਇਹ ਗੁਰੂ ਸਾਹਿਬ ਦੀ ਮਨੁੱਖਤਾ ਪੱਖੀ ਸੋਚ 'ਤੇ ਆਧਾਰਿਤ ਹੋਊਗਾ। ਉਹਦੇ ਵਿੱਚ ਕੋਈ ਕਿਸੇ ਵੀ ਫਿਰਕੇ, ਕੌਮ, ਵਰਗ ਨਾਲ ਨਾ ਬੇਇਨਸਾਫੀ ਹੋਊਗੀ, ਸੱਚ ਦਾ ਰਾਜ ਹੋਊਗਾ, ਕਾਨੂੰਨ ਦਾ ਰਾਜ ਹੋਊਗਾ। ਸਾਰੇ ਵਰਗਾਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ, ਬਰਾਬਰ ਦੇ ਅੱਗੇ ਵਧਣ ਦੇ ਮੌਕੇ ਦਿੱਤੇ ਜਾਣਗੇ। ਪੜ੍ਹਾਈ, ਸਿਹਤ, ਰੁਜ਼ਗਾਰ ਜਿਹੜਾ ਇਹ ਗੌਰਮੈਂਟ ਦੀ ਜ਼ਿੰਮੇਵਾਰੀ ਹੋਵੇਗੀ ਇਹ ਸਾਰੀਆਂ ਸਹੂਲਤਾਂ ਦੇਣ ਦੀ। ਉਹਨੂੰ ਸਾਡੇ ਖਾਲਿਸਤਾਨ ਦੇ ਸਟੇਟ ਨੂੰ ਕਾਇਮ ਕਰਨ ਵਾਸਤੇ, ਖਾਲਿਸਤਾਨ ਦੀ ਸੋਚ ਨੂੰ ਕਾਇਮ ਕਰਨ ਵਾਸਤੇ, ਮਨੁੱਖਤਾ ਦੀ ਭਲਾਈ ਲਈ ਸਾਡੇ ਸਾਰੀਆਂ ਵਰਗਾਂ, ਕੌਮ ਇਹ ਸਾਨੂੰ ਸਹਿਯੋਗ ਦੇਣ, ਤਾਂ ਕਿ ਅਸੀਂ ਇੰਡੀਆ ਵਿੱਚ ਹੀ ਨਹੀਂ, ਇਸ ਖਾਲਿਸਤਾਨ ਨੂੰ ਅਸੀਂ ਸਮੁੱਚੇ ਸੰਸਾਰ ਵਿੱਚ ਲਿਜਾ ਸਕੀਏ ਤੇ ਮਨੁੱਖਤਾ ਦਾ ਭਲਾ ਕਰ ਸਕੀਏ।
ਟਿਵਾਣਾ ਸਾਹਿਬ, ਜਿਹੜੀ ਕਿ ਅਮਰੀਕਾ ਦੀ ਕਾਰਵਾਈ ਹੋਈ ਆ, ਨੌਜਵਾਨ ਭੇਜੇ ਗਏ ਨੇ ਵਾਪਸ ਜਿਹੜੇ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਇਹ ਜਿਹੜੀ ਬੰਦੇ ਟਰੰਪ ਨੇ ਭੇਜੇ ਨੇ, ਇਹ ਇੰਟਰਨੈਸ਼ਨਲ ਲਾ ਇੱਕ ਅਸਾਈਲਮ ਜਿਹੜਾ ਹੈਗਾ।
ਅਸਾਈਲਮ।
ਹਾਂ, ਜਦੋਂ ਵੀ ਕਿਸੇ ਮੁਲਕ ਵਿੱਚ ਕਿਸੇ ਵਰਗ ਨਾਲ ਉੱਥੋਂ ਦੀ ਹਕੂਮਤ ਜ਼ਬਰ ਜ਼ੁਲਮ ਕਰੇ, ਬੇਇਨਸਾਫੀ ਕਰੇ, ਉਹਨਾਂ ਨੂੰ ਮਾਰੇ ਜਾਂ ਉਹਨਾਂ ਦੇ ਹੱਕਾਂ ਨੂੰ ਖੋਹੇ, ਉਹ ਆਪਣੇ ਜ਼ਬਰ ਜ਼ੁਲਮ ਤੋਂ ਡਰਦੇ, ਉਹ ਤੋਂ ਬਚਾਅ ਕਰਦੇ, ਆਪਣੇ ਸਰੀਰਕ ਪੱਖ ਤੋਂ ਆਪਣਾ ਬਚਾਅ ਕਰਦੇ, ਦੂਜੇ ਦੇਸ਼ਾਂ ਵਿੱਚ ਉਸ ਇੰਟਰਨੈਸ਼ਨਲ ਅਸਾਈਲਮ ਕਾਨੂੰਨ ਦੇ ਰਾਹੀਂ ਉਹ ਕਿਸੇ ਵੀ ਦੇਸ਼ 'ਚ ਸ਼ਰਨ ਲੈ ਸਕਦੇ ਆ। ਇਹ ਦੇਣੀ ਪੈਂਦੀ ਹੈ ਹਰ ਕੰਟਰੀ ਨੂੰ। ਉਸੇ ਦੇ ਅਧੀਨ ਸਾਡੇ ਬੱਚੇ ਜਿਹੜੇ ਆ ਸਾਡੇ ਪੰਜਾਬ ਦੇ, ਕਿਉਂਕਿ ਬੀਤੇ ਸਮੇਂ ਵਿੱਚ ਇੰਡੀਆ ਗੌਰਮੈਂਟ ਨੇ ਅਮਰੀਕਾ 'ਚ ਜਾ ਕੇ ਹਮਲਾ ਕੀਤਾ ਪੰਨੂ ਤੇ, ਯੂਕੇ 'ਚ ਜਾ ਕੇ ਖੰਡੇ ਨੂੰ ਮਾਰਿਆ, ਕੈਨੇਡਾ ਵਿੱਚ ਮਾਰੇ ਆ ਬੰਦੇ, ਪਾਕਿਸਤਾਨ ਵਿੱਚ ਸਾਡੇ ਪੰਜਵੜ ਸਾਹਿਬ ਤੇ ਹੋਰ ਕਈ ਸਿੰਘ ਮਾਰੇ ਨੇ। ਇੱਥੇ ਵੀ ਸਾਡੇ ਦੀਪ ਸਿੰਘ ਸਿੱਧੂ ਤੇ ਮੂਸੇਵਾਲਾ ਸਾਹਿਬ ਨੂੰ ਇਹਨਾਂ ਨੇ ਸ਼ਹੀਦ ਕਰ ਦਿੱਤਾ ਹੈ। ਤੇ ਇਹ ਇਸ ਤਰ੍ਹਾਂ ਦੇ ਜਿਹੜੇ ਸਿੱਖਾਂ ਦੀ ਗੱਲ ਕਰ ਰਹੇ ਹੈ, ਸਿੱਖਾਂ ਦੀ ਆਜ਼ਾਦੀ ਦੀ ਗੱਲ ਕਰਨ ਵਾਲੀ ਨੌਜਵਾਨੀ ਹੈ, ਸਿੱਖਾਂ ਦੀ ਆਜ਼ਾਦੀ ਚਾਹੁਣ ਵਾਲੇ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਮਨੁੱਖੀ ਅਧਿਕਾਰਾਂ ਦਾ ਸਰਾਸਰ ਉਲੰਘਣਾ ਹੈ, ਕੌਮਾਂਤਰੀ ਕਾਨੂੰਨਾਂ ਦਾ ਉਲੰਘਣਾ ਹੈ। ਇਹ ਸਾਰਾ ਇਹ ਤੋਂ ਡਰ ਦੇ ਕਾਰਨ, ਇਸੇ ਮਾਰ ਤੋਂ ਬਚਣ ਦੇ ਕਾਰਨ ਜਿਹੜੇ ਬੱਚੇ ਆ ਉਹ ਆਪਣੇ ਅਸਾਈਲਮ ਜਾ ਕੇ ਬਾਹਰ ਪਾਉਂਦੇ ਨੇ, ਉੱਥੇ ਉਹ ਰਹਿ ਰਹੇ ਨੇ, ਆਪਣੇ ਮਜਬੂਰੀ ਵਸ ਇੱਥੋਂ ਗਏ ਨੇ, ਕਿਉਂਕਿ ਇੱਥੇ ਗੌਰਮੈਂਟ ਉਹਨਾਂ ਨੂੰ ਮਾਰ ਰਹੀ ਹੈ। ਤੇ ਇਸ ਲਈ ਸਾਡੀ ਜਿਹੜੀ ਅਮਰੀਕਾ ਦੀ ਟਰੰਪ ਗੌਰਮੈਂਟ ਹੈ, ਉਹਨਾਂ ਨੇ ਜਿਹੜੇ ਫੈਸਲਾ ਕੀਤਾ, ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਸਮੁੱਚੀ ਸਿੱਖ ਕੌਮ ਦੇ ਬਣਾ ਤੇ, ਪੰਜਾਬੀਆਂ ਦੇ ਬਣਾ ਤੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਇਹ ਬੱਚੇ ਜਿਹੜੇ ਇੱਥੋਂ ਗਏ ਨੇ, ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ, ਅਸਾਈਲਮ ਜਿਹੜੀ ਉਹਨਾਂ ਦੀ ਪ੍ਰਵਾਨ ਕੀਤੀ ਜਾਵੇ, ਤਾਂ ਕਿ ਇੱਥੋਂ ਦੀ, ਜੇ ਤੁਸੀਂ ਇੱਥੇ ਨੂੰ ਵਾਪਸ ਭੇਜ ਰਹੇ ਹੋ, ਇੱਥੇ ਸਾਡੇ ਨਾਲ ਜ਼ਬਰ ਜ਼ੁਲਮ ਕਰਕੇ ਸਾਨੂੰ ਇਹ ਫੇਰ ਉਸੇ ਤਰ੍ਹਾਂ ਤਸ਼ੱਦਦ ਕਰਨਗੇ, ਮਾਰਨਗੇ ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਨਿਸ਼ਾਨੇ ਤੇ ਨੇ। ਇਸ ਲਈ ਇਹ ਜਿਹੜਾ ਅਸਾਈਲਮ ਹੈ, ਇਹਨੂੰ ਸਾਰੇ ਕੰਟਰੀਆਂ ਨੂੰ ਪ੍ਰਵਾਨ ਵੀ ਕਰਨਾ ਚਾਹੀਦਾ ਹੈ। ਮਿਸਟਰ ਟਰੰਪ ਨੂੰ ਵੀ ਇਹ ਇਸ ਤੇ ਹਮਦਰਦੀ ਪੂਰਵਕ ਪੰਜਾਬੀਆਂ ਤੇ ਸਿੱਖ ਕੌਮ ਦੇ ਇਸ ਕੇਸ ਨੂੰ ਲੈਣਾ ਚਾਹੀਦਾ ਹੈ। ਇਸ ਲਈ ਇਹ ਅਸਾਈਲਮ ਦੇ ਜਿਹੜੀ ਬਾਰੇ ਅਖਬਾਰਾਂ 'ਚ, ਟੀਵੀਆਂ ਤੇ ਸਿਮਰਨਜੀਤ ਸਿੰਘ ਮਾਨ ਬਾਰੇ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਰੇ ਪ੍ਰਚਾਰ ਕੀਤਾ, ਇਹ ਸਭ ਵਿਰੋਧੀ ਪਾਰਟੀਆਂ ਦਾ, ਸਾਡੇ ਜਿਹੜੇ ਗੌਰਮੈਂਟ ਏਜੰਸੀਆਂ ਦਾ ਇਹ ਸਾਰਾ ਗੁੰਮਰਾਹਕੁਨ ਪ੍ਰਚਾਰ ਹੈ। ਕੋਈ ਐਸੀ ਗੱਲ ਨਹੀਂ, ਅਸੀਂ ਡੈਮੋਕ੍ਰੈਟਿਕ ਵੇ ਨਾਲ ਸਾਰਾ ਕੁਝ ਕਰ ਰਹੇ ਹਾਂ, ਪੂਰੀ ਪੀਸਫੁਲੀ ਤਰੀਕੇ ਨਾਲ ਕਰ ਰਹੇ ਹਾਂ। ਖਾਲਿਸਤਾਨ ਵੀ ਅਸੀਂ ਪੀਸਫੁਲੀ ਡੈਮੋਕ੍ਰੈਟਿਕ ਵੇ ਨਾਲ ਮੰਗ ਰਹੇ ਹਾਂ। ਇਹ ਸਾਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ, ਇਹਦੇ ਵਿੱਚ ਇਹ ਕਾਮਯਾਬ ਨਹੀਂ ਹੋਣਗੇ, ਕਿਉਂਕਿ ਸਿੱਖ ਕੌਮ ਨਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਉਹ ਅਕਾਲ ਪੁਰਖ ਦੀ ਪੂਰੀ ਬਖਸ਼ਿਸ਼ ਹੈ। ਬਹੁਤ ਬੀਤੇ 40 ਸਾਲਾਂ ਤੋਂ ਪਾਰਟੀ ਲੜਦੀ ਆ ਰਹੀ ਹੈ, ਪੂਰੀ ਜਮਹੂਰੀਅਤ ਤਰੀਕੇ ਲੜਦੀ ਆ ਰਹੀ ਹੈ। ਕੋਈ ਵੀ ਪਾਰਟੀ ਲੰਮਾ ਸਮਾਂ ਸਟੇ ਨਹੀਂ ਕਰ ਸਕਦੀ, ਸਥਿਰ ਨਹੀਂ ਰਹਿ ਸਕਦੀ। ਜੇ ਸਾਡੇ ਸਿਧਾਂਤ, ਸਾਡੀ ਸੋਚ ਸਾਡੀ ਠੀਕ ਹੈ, ਤਾਂ ਹੀ ਅਸੀਂ 40 ਸਾਲਾਂ ਤੋਂ ਇਹ ਸੰਘਰਸ਼ ਕਰਦੇ ਆ ਰਹੇ ਹਾਂ, ਜਮਹੂਰੀਅਤ ਤਰੀਕੇ ਕਰਦੇ ਆ ਰਹੇ ਹਾਂ। ਕਾਨੂੰਨ ਦੇ ਮੁਤਾਬਕ, ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ, ਇੱਥੋਂ ਦੇ ਕਾਨੂੰਨ ਦੇ ਮੁਤਾਬਕ ਅਸੀਂ ਆਪਣੀ ਆਜ਼ਾਦੀ ਲੜਾਈ ਲੜ ਰਹੇ ਹਾਂ ਤੇ ਅਸੀਂ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰਕੇ ਰਹਾਂਗੇ। ਸਾਰੇ ਸਿੱਖਾਂ ਨੂੰ ਅਪੀਲ ਹੈ, ਸਾਰੇ ਪੰਜਾਬੀਆਂ ਨੂੰ ਅਪੀਲ ਹੈ, ਹੋਰ ਦੂਜੇ ਵਰਗਾਂ ਨੂੰ, ਦਲਿਤਾਂ ਨੂੰ ਵੀ ਅਪੀਲ ਹੈ ਵੀ ਉਹ ਖਾਲਿਸਤਾਨ ਨੂੰ ਕਿਸੇ ਤਰ੍ਹਾਂ ਦੀ ਨਫ਼ਰਤ ਨਾ ਕਰਨ, ਬਲਕਿ ਉਹ ਖਾਲਸਾ ਰਾਜ ਉਹ ਹੋਊਗਾ ਜਿਹੜਾ ਗੁਰੂ ਸਾਹਿਬ ਦੀ ਸੋਚ ਤੇ ਆਧਾਰਿਤ, ਸਰਬੱਤ ਦੇ ਭਲੇ ਦੀ ਸੋਚ ਅਧੀਨ ਉਹੋ ਜਿਹਾ ਕਾਇਮ ਕਰਾਂਗੇ, ਸਾਨੂੰ ਸਹਿਯੋਗ ਕਰਨ।
ਹਾਂ, ਸੋ ਇਹ ਸਨ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਇਕਬਾਲ ਸਿੰਘ ਟਿਵਾਣਾ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਇੱਕ ਅਪੀਲ ਵੀ ਕੀਤੀ ਹੈ ਕਿ ਜੋ ਅਮਰੀਕਾ ਦੇ ਵਿੱਚ ਨੌਜਵਾਨ ਰਹਿ ਰਹੇ ਨੇ ਕਿ ਉਹ ਇੱਥੋਂ ਗਏ ਨੇ ਤੇ ਉਹਨਾਂ ਨੂੰ ਸਰਕਾਰ ਰਹਿਣ ਦੇਵੇ। ਕਿ ਇੱਕ ਦੂਜੇ ਪਾਸੇ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵੀ ਮੁੜ ਮੁਕੰਮਲ ਸਫਾਇਆ ਹੋ ਜਾਵੇਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਅਹੁਦੇਦਾਰ ਸਨ, ਕੋਈ ਵੀ ਜਿਹੜੇ ਐਮਐਲਏ ਨੇ, ਉਹਨਾਂ ਵੱਲੋਂ ਜੋ ਕੰਮ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਫਤਿਹਗੜ੍ਹ ਸਾਹਿਬ ਦੇ ਕੈਮਰਾਮੈਨ ਦਵਿੰਦਰ ਖੁੱਡ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।